ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ ਹਮ ਬਾਰਿਕ ਤੁਮਰੇ ਧਾਰੇ। ਜਿਹਵਾ ਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ ਤੇਰੋ ਅੰਤ ਨ ਕਿਨਹੀ ਲਹੀਐ। ਗੁਰਮੁਖ ਪਿਆਰੇ ਬਚਨ ਕਰਿਆ ਕਰਦੇ ਹਨ ਕਿ ਜਿਸ ਤਰ੍ਹਾਂ ਮਾਤਾ ਆਪਣੇ ਬੱਚੇ ਦਾ ਫਿਕਰ ਕਰਦੀ ਹੈ, ਉਸ ਨੂੰ ਨਵਾਉਂਦੀ ਹੈ, ਰੋਟੀ ਖਵਾਉਂਦੀ ਹੈ, ਦੁੱਧ ਪਿਲਾਉਂਦੀ ਹੈ ਤੇ ਹੋਰ ਵੀ ਜਿਸ ਚੀਜ਼ ਦੀ ਜ਼ਰੂਰਤ ਹੋਵੇ ਮਾਤਾ ਉਹ ਉਸ ਨੂੰ ਲੈ ਕੇ ਦਿੰਦੀ ਹੈ। ਉਸੇ ਤਰ੍ਹਾਂ ਹੀ ਰੱਬ ਵੀ ਆਪਣੇ ਪਿਆਰੇ ਭਗਤਾਂ ਦੀ, ਨਾਮ ਜਪਣ ਵਾਲਿਆਂ ਦੀ ਹਰ ਇੱਕ ਜ਼ਰੂਰਤ ਪੂਰੀ ਕਰਦਾ ਹੈ, ਖਿਆਲ ਰੱਖਦਾ ਹੈ, ਆਪਣੇ ਪਿਆਰਿਆਂ ਦੇ ਅੰਗ ਸੰਗ ਸਹਾਈ ਹੁੰਦਾ ਹੈ ਤੇ ਹਰ ਔਖੇ ਸਮੇਂ ਵਿੱਚ ਜਾਂ ਕਿਸੇ ਮੁਸ਼ਕਲ ਦੀ ਘੜੀ ਵਿੱਚ ਆਪ ਹੀ ਮਿਹਰਾਂ ਕਰਕੇ ਉੱਥੋਂ ਦੀ ਕੱਢ ਦਿੰਦਾ ਹੈ।
ਇੱਕ ਜ਼ਰੂਰੀ ਬੇਨਤੀ, ਜੋ ਵੀ ਗਿਆਨ, ਜੋ ਵੀ ਸਾਖੀਆਂ, ਜੋ ਵੀ ਵੀਡੀਓਜ਼ ਆਪ ਜੀ ਦੇ ਨਾਲ ਸ਼ੇਅਰ ਕੀਤੇ ਜਾਂਦੇ ਹਨ, ਉਹ ਗੁਰਸਿੱਖਾਂ ਪਾਸੋਂ, ਮਹਾਂਪੁਰਖਾਂ ਪਾਸੋਂ, ਗੁਰਮੁਖ ਪਿਆਰਿਆਂ ਪਾਸੋਂ ਸਰਵਣ ਕੀਤਾ ਹੋਇਆ ਗਿਆਨ ਹੈ ਜਾਂ ਕਿਤਾਬਾਂ ਵਿੱਚੋਂ ਪੜ੍ਹਿਆ ਹੋਇਆ ਗਿਆਨ ਹੈ। ਹਾਂ, ਕੋਸ਼ਿਸ਼ ਇਹੀ ਕੀਤੀ ਜਾਂਦੀ ਹੈ ਕਿ ਗੁਰੂ ਸਾਹਿਬਾਂ ਦੀ ਕਿਰਪਾ ਨਾਲ ਗੁਰੂ ਸਾਹਿਬਾਂ ਦੇ ਆਦਰ ਸਨਮਾਨ ਤੇ ਮਰਿਆਦਾ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਗਿਆਨ ਸਾਂਝਾ ਕੀਤਾ ਜਾਵੇ।
ਇੱਕ ਗੁਰਸਿੱਖ ਪਰਿਵਾਰ ਨੂੰ ਬਿਲੋਂਗ ਕਰਦੀ ਇੱਕ ਲੜਕੀ ਆਸਟ੍ਰੇਲੀਆ ਚਲੀ ਗਈ। ਦੁਨੀਆ ਵਿੱਚ ਵਿਚਰਦਿਆਂ ਜੀਵ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਆ ਹੀ ਜਾਂਦੀਆਂ ਹਨ। ਉਸ ਲੜਕੀ ਨੂੰ ਵੀ ਇੱਕ ਪਰੇਸ਼ਾਨੀ ਆ ਗਈ। ਉਸਨੇ ਉੱਥੋਂ ਇੱਕ ਮਹਾਂਪੁਰਖਾਂ ਨੂੰ ਫੋਨ ਕੀਤਾ। ਉਹ ਲੜਕੀ ਭਾਈ ਸਾਹਿਬ ਨੂੰ ਦੱਸਣ ਲੱਗੀ ਕਿ ਮੈਂ ਇੱਕ ਬਹੁਤ ਵੱਡੀ ਕੰਪਨੀ ਵਿੱਚ ਜੌਬ ਲਈ ਅਪਲਾਈ ਕੀਤਾ ਸੀ, ਉਸ ਕੰਪਨੀ ਵਿੱਚ ਸਿਲੈਕਸ਼ਨ ਲਈ ਮੇਰਾ ਇੰਟਰਵਿਊ ਹੋਇਆ ਹੈ। ਉਸਨੇ ਦੱਸਿਆ ਹੈ ਕਿ ਇੱਥੋਂ ਦਾ ਸਿਸਟਮ ਕੁਝ ਇਸ ਤਰ੍ਹਾਂ ਦਾ ਹੀ ਹੈ, ਇੱਥੇ ਡਾਇਰੈਕਟ ਇੰਟਰਵਿਊ ਲੈ ਕੇ ਜੌਬ ਨਹੀਂ ਮਿਲਦੀ। ਪਹਿਲਾਂ ਇਹ ਇੱਕ ਦੋ ਸੌ ਤੀਹ ਪੇਜਾਂ ਦੀ ਬੁੱਕ ਲਿਖਣ ਲਈ ਦਿੰਦੇ ਹਨ, ਫਿਰ ਉਹ ਬੁੱਕ ਸਬਮਿਟ ਹੁੰਦੀ ਹੈ। ਉਸ ਬੁੱਕ ਦੇ ਵਿੱਚੋਂ ਫਿਰ ਉਹ ਕੁਝ ਸਵਾਲ ਕਰਦੇ ਹਨ ਤੇ ਚੈੱਕ ਕਰਦੇ ਹਨ ਕਿ ਬੁੱਕ ਉਸੇ ਨੇ ਲਿਖੀ ਹੈ, ਨਹੀਂ ਤਾਂ ਪੰਦਰਾਂ ਵੀਹ ਮਿੰਟਾਂ ਦੇ ਇੰਟਰਵਿਊ ਦੇ ਵਿੱਚ ਬਹੁਤਾ ਕੁਝ ਪਤਾ ਨਹੀਂ ਲੱਗਦਾ। ਬੁੱਕ ਲਿਖਣ ਨਾਲ ਉਹਨਾਂ ਨੂੰ ਸਾਹਮਣੇ ਵਾਲੇ ਪਰਸਨ ਦੀ ਨੌਲੇਜ ਬਾਰੇ ਪਤਾ ਲੱਗ ਜਾਂਦਾ ਹੈ। ਸੋ ਉਹ ਲੜਕੀ ਫੋਨ ਤੇ ਕਹਿ ਰਹੀ ਹੈ ਕਿ ਬੁੱਕ ਜਮ੍ਹਾਂ ਕਰਵਾਉਣ ਦੇ ਲਈ ਹੁਣ ਸਿਰਫ ਸੱਤ ਅੱਠ ਦਿਨਾਂ ਦਾ ਸਮਾਂ ਹੀ ਰਹਿ ਗਿਆ ਹੈ ਤੇ ਬੁੱਕ ਦੇ ਇੱਕ ਸੌ ਅੱਸੀ ਪੇਜ ਮੈਂ ਲਿਖ ਚੁੱਕੀ ਹਾਂ, ਪਰ ਹੁਣ ਇੱਕ ਸੌ ਇਕਿਆਸੀਵਾਂ ਪੇਜ ਲਿਖਣ ਲਈ ਕੁਝ ਵੀ ਪਤਾ ਨਹੀਂ ਲੱਗ ਰਿਹਾ, ਸਮਝ ਹੀ ਨਹੀਂ ਆ ਰਹੀ ਕਿ ਕੀ ਲਿਖਾਂ। ਉਹ ਭਾਈ ਸਾਹਿਬ ਲੜਕੀ ਨੂੰ ਪੁੱਛਣ ਲੱਗੇ, ਤੁਹਾਨੂੰ ਆਸਟ੍ਰੇਲੀਆ ਵਿੱਚ ਪੰਜ ਅੰਮ੍ਰਿਤਧਾਰੀ ਸਿੰਘ ਮਿਲ ਜਾਣਗੇ? ਉਹ ਲੜਕੀ ਕਹਿੰਦੀ, ਜੀ ਹਾਂ, ਮੈਂ ਹਰ ਰੋਜ਼ ਗੁਰਦੁਆਰੇ ਜਾਂਦੀ ਹਾਂ, ਕਈ ਗੁਰਸਿੱਖ ਰੂਹਾਂ ਨੂੰ ਮੈਂ ਉੱਥੇ ਜਾਣਦੀ ਹਾਂ।
ਭਾਈ ਸਾਹਿਬ ਨੇ ਫਿਰ ਉਸ ਲੜਕੀ ਨੂੰ ਇੱਕ ਜੁਗਤੀ ਦੱਸੀ ਕਿ ਘਰ ਗੁਰੂ ਸਾਹਿਬਾਂ ਦੇ ਪ੍ਰਕਾਸ਼ ਕਰਨੇ, ਕੜਾਹ ਪ੍ਰਸ਼ਾਦ ਤਿਆਰ ਕਰਨਾ, ਕੜਾਹ ਪ੍ਰਸ਼ਾਦ ਦਾ ਥਾਲ ਤਿਆਰ ਕਰਕੇ ਗੁਰੂ ਸਾਹਿਬਾਂ ਅੱਗੇ ਹਾਜ਼ਰ ਕਰਨਾ। ਫਿਰ ਪੰਜ ਸਿੰਘ ਇੱਕ ਇੱਕ ਪਾਠ ਜਪਜੀ ਸਾਹਿਬ ਦੀ ਹਾਜ਼ਰੀ ਲਗਵਾਉਣ। ਉਪਰੰਤ ਛੇ ਪੌੜੀਆਂ ਆਨੰਦ ਸਾਹਿਬ ਜੀ ਦੀਆਂ ਪੜ੍ਹ ਕੇ ਅਰਦਾਸ ਕੀਤੀ ਜਾਵੇ ਤਾਂ ਕਾਰਜ ਰਾਸ ਹੋ ਜਾਣਗੇ। ਇਹ ਪਾਤਸ਼ਾਹ ਦਾ ਬਚਨ ਹੈ ਕਿ ਕੋਈ ਵੀ ਕਿੱਡਾ ਵੀ ਵੱਡਾ ਕੰਮ ਅੜਿਆ ਹੋਵੇ, ਪਰ ਹੋਵੇ ਜਾਇਜ਼। ਇਸ ਮਰਿਆਦਾ ਦੇ ਨਾਲ ਜਿਹੜਾ ਕੋਈ ਗੁਰੂ ਸਾਹਿਬਾਂ ਅੱਗੇ ਅਰਦਾਸ ਕਰਵਾਵੇਗਾ ਤਾਂ ਅਰਦਾਸ ਸਿੱਧੀ ਹੀ ਸੱਚਖੰਡ ਦਰਗਾਹ ਵਿੱਚ ਸਾਡੇ ਕੋਲ ਪਹੁੰਚ ਜਾਂਦੀ ਹੈ ਤੇ ਵੱਡੇ ਤੋਂ ਵੱਡੇ ਰੁਕੇ ਹੋਏ ਕੰਮ ਵੀ ਸੰਪੂਰਨ ਹੋ ਜਾਂਦੇ ਹਨ। ਉਸ ਲੜਕੀ ਨੇ ਉਹਨਾਂ ਦਾ ਬਚਨ ਮੰਨਿਆ ਤੇ ਅਗਲੇ ਦਿਨ ਫਿਰ ਸ਼ਾਮ ਨੂੰ ਉਹਨਾਂ ਨੂੰ ਫੋਨ ਕੀਤਾ। ਫੋਨ ਕਰਕੇ ਕਹਿਣ ਲੱਗੀ, ਜੀ ਗੁਰੂ ਸਾਹਿਬਾਂ ਦੀ ਕਿਰਪਾ ਹੋ ਗਈ ਹੈ, ਮਿਹਰ ਹੋ ਗਈ ਹੈ। ਜਿਸ ਤਰ੍ਹਾਂ ਆਪ ਜੀ ਨੇ ਬਚਨ ਕੀਤਾ ਸੀ ਮੈਂ ਉਸੇ ਤਰ੍ਹਾਂ ਹੀ ਕੀਤਾ। ਰਾਤੀ ਮੈਂ ਗੁਰਦੁਆਰਾ ਸਾਹਿਬ ਚਲੀ ਗਈ, ਉੱਥੇ ਪੰਜ ਸਿੰਘਾਂ ਨੂੰ ਬੇਨਤੀ ਕਰ ਲਈ। ਸਵੇਰੇ ਗੁਰੂ ਸਾਹਿਬ ਪ੍ਰਕਾਸ਼ ਕਰਕੇ ਬਸ ਘੰਟਾ ਕੁ ਹੀ ਲੱਗਾ, ਪਾਠ ਕਰਕੇ ਅਰਦਾਸ ਕੀਤੀ। ਉਪਰੰਤ ਹੁਣ ਬੰਨ ਖੁੱਲ੍ਹ ਗਿਆ ਹੈ, ਕਿਰਪਾ ਹੋ ਗਈ ਹੈ। ਹੁਣ ਇੱਕ ਸੌ ਇਕਿਆਸੀਵਾਂ ਪੇਜ ਲਿਖਿਆ ਗਿਆ ਹੈ। ਉਹ ਭਾਈ ਸਾਹਿਬ ਉਸ ਨੂੰ ਫੋਨ ਤੇ ਕਹਿਣ ਲੱਗੇ, ਤੂੰ ਇੱਕ ਸੌ ਇਕਿਆਸੀ ਪੇਜ ਲਿਖ ਲਿਆ ਹੈ, ਪਰ ਹੁਣ ਇੱਕ ਸੌ ਬਿਆਸੀ ਪੇਜ ਨਹੀਂ ਲਿਖਣਾ। ਉਹ ਲੜਕੀ ਹੈਰਾਨ ਹੋ ਗਈ ਤੇ ਪੁੱਛਣ ਲੱਗੀ, ਜੀ ਇਸ ਦਾ ਕੀ ਕਾਰਨ? ਭਾਈ ਸਾਹਿਬ ਕਹਿੰਦੇ, ਹੁਣ ਪਹਿਲਾਂ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਕਰਕੇ ਹਾਜ਼ਰੀ ਲਗਵਾਉਣੀ ਹੈ ਅਤੇ ਗੁਰੂ ਸਾਹਿਬਾਂ ਦਾ ਸ਼ੁਕਰਾਨਾ ਕਰਨਾ ਹੈ। ਪਾਤਸ਼ਾਹ ਆਪ ਜੀ ਦੀ ਮਿਹਰ ਹੋ ਗਈ ਹੈ, ਬੰਨ ਖੁੱਲ੍ਹ ਗਿਆ ਹੈ, ਇੱਕ ਸੌ ਇਕਿਆਸੀ ਪੇਜ ਲਿਖਿਆ ਗਿਆ ਹੈ, ਹੁਣ ਕਿਰਪਾ ਕਰੋ ਇੱਕ ਸੌ ਬਿਆਸੀਵਾਂ ਪੇਜ ਵੀ ਚੰਗਾ ਲਿਖਿਆ ਜਾਵੇ। ਫਿਰ ਇੱਕ ਸੌ ਬਿਆਸੀ ਪੇਜ ਤੋਂ ਬਾਅਦ ਵੀ ਸੁਖਮਨੀ ਸਾਹਿਬ ਦੇ ਪਾਠ ਦੀ ਹਾਜ਼ਰੀ ਲਗਵਾਉਣੀ ਹੈ। ਉਸ ਲੜਕੀ ਨੇ ਭਾਈ ਸਾਹਿਬਾਂ ਦਾ ਬਚਨ ਮੰਨ ਕੇ ਇਸੇ ਤਰ੍ਹਾਂ ਹੀ ਕੀਤਾ। ਫਿਰ ਬੁੱਕ ਸਬਮਿਟ ਕਰਵਾ ਦਿੱਤੀ। ਬਾਰਾਂ ਸੌ ਬੁੱਕਸ ਉਸ ਕੰਪਨੀ ਦੇ ਵਿੱਚ ਸਬਮਿਟ ਹੋਈਆਂ, ਜਿਨ੍ਹਾਂ ਦੇ ਵਿੱਚੋਂ ਦਸ ਤੋਂ ਬਾਰਾਂ ਦੀ ਹੀ ਸਿਲੈਕਸ਼ਨ ਹੋਣੀ ਸੀ। ਜਦੋਂ ਅੱਠ ਦਸ ਦਿਨਾਂ ਦੇ ਬਾਅਦ ਬੁੱਕਸ ਦਾ ਰਿਜ਼ਲਟ ਆਉਣਾ ਸੀ ਤਾਂ ਉਸ ਲੜਕੀ ਦੀ ਬੁੱਕ ਫਸਟ ਨੰਬਰ ਤੇ ਆਈ। ਫਿਰ ਜਦੋਂ ਉਸ ਲੜਕੀ ਦੀ ਇੰਟਰਵਿਊ ਲਈ ਦਸ ਬਾਰਾਂ ਆਸਟ੍ਰੇਲੀਅਨ ਮੈਂਬਰਸ ਬੈਠੇ ਸਨ, ਉਹ ਉਸ ਨੂੰ ਕਹਿਣ ਲੱਗੇ ਕਿ ਤਿੰਨ ਲੱਖ ਇੰਡੀਅਨ ਰੁਪੀਸ ਦੇ ਅਕੋਰਡਿੰਗਲੀ ਸੈਲਰੀ ਫਿਕਸ ਹੋ ਚੁੱਕੀ ਹੈ ਤੇ ਦੱਸਣ ਲੱਗੇ ਤੇਰੀ ਬੁੱਕ ਦੇ ਲਾਸਟ ਪੰਜਾਹ ਪੇਜਿਸ ਬਹੁਤ ਜ਼ਿਆਦਾ ਪਾਵਰਫੁਲ ਸਨ, ਇਸ ਦਾ ਕੀ ਰੀਜ਼ਨ ਹੈ? ਹੁਣ ਉਸ ਲੜਕੀ ਦਾ ਰੋਣਾ ਨਹੀਂ ਰੁਕ ਰਿਹਾ ਸੀ। ਉਹ ਕਹਿਣ ਲੱਗੀ ਕਿ ਪਹਿਲੇ ਇੱਕ ਸੌ ਅੱਸੀ ਪੇਜ ਮੈਂ ਆਪਣੇ ਦਿਮਾਗ ਨਾਲ ਲਿਖੇ ਸਨ, ਆਪਣੀ ਸਿਆਣਪ ਨਾਲ ਲਿਖੇ ਸਨ, ਪਰ ਬਾਕੀ ਦੇ ਪੰਜਾਹ ਪੇਜ, ਲਾਸਟ ਦੇ ਪੰਜਾਹ ਪੇਜ ਮੇਰੇ ਸਮਰੱਥ ਗੁਰੂ ਜੀ ਦੀ ਕਿਰਪਾ ਸਦਕਾ ਲਿਖੇ ਗਏ ਹਨ, ਇਸ ਲਈ ਉਹ ਪਹਿਲਾਂ ਵਾਲੇ ਇੱਕ ਸੌ ਅੱਸੀ ਪੇਜ ਨਾਲੋਂ ਜ਼ਿਆਦਾ ਇਫੈਕਟਿਵ ਹਨ।
ਉਸ ਲੜਕੀ ਨੇ ਫਿਰ ਫੋਨ ਕਰਕੇ ਸਾਰੀ ਵਾਰਤਾ ਭਾਈ ਸਾਹਿਬ ਨੂੰ ਦੱਸੀ ਕਿ ਤੁਹਾਡੀ ਦੱਸੀ ਜੁਗਤੀ ਦੇ ਕਾਰਨ ਨੌਨ ਸਿੱਖ ਲੋਕਾਂ ਨੇ ਵੀ ਸਾਡੇ ਗੁਰੂ ਸਾਹਿਬਾਂ ਦੀ ਵਡਿਆਈ ਕੀਤੀ ਹੈ। ਹੁਣ ਮੈਨੂੰ ਗੁਰੂ ਸਾਹਿਬਾਂ ਦੀ ਬਾਣੀ ਤੇ ਅਥਾਹ ਭਰੋਸਾ ਹੋ ਗਿਆ ਹੈ, ਜਿਸ ਕਾਰਨ ਮੈਨੂੰ ਇੰਨੀ ਵੱਡੀ ਕੰਪਨੀ ਵਿੱਚ ਜੌਬ ਮਿਲ ਗਈ ਹੈ। ਉਹ ਭਾਈ ਸਾਹਿਬ ਬਚਨ ਕਰਨ ਲੱਗੇ, ਸਾਨੂੰ ਇਹ ਕਦੇ ਨਹੀਂ ਸੋਚਣਾ ਚਾਹੀਦਾ ਕਿ ਜਿੰਨੀ ਦੇਰ ਗੁਰੂ ਸਾਹਿਬ ਸਰੀਰ ਕਰਕੇ ਸਨ, ਉਨੀ ਦੇਰ ਹੀ ਸ਼ਕਤੀ ਵਰਤਦੀ ਸੀ। ਗੁਰੂ ਸਾਹਿਬ ਤਾਂ ਅੱਜ ਵੀ ਸ੍ਰੀ Guru Granth Sahib Ji ਦੇ ਰੂਪ ਵਿੱਚ ਹਾਜ਼ਰ ਵਰਤ ਰਹੇ ਹਨ। ਕੋਈ ਬਿਪਤਾ ਦੇ ਸਮੇਂ ਗੁਰੂ ਸਾਹਿਬਾਂ ਦੀ ਬਾਣੀ ਦਾ ਓਟ ਆਸਰਾ ਲਵੇ ਤਾਂ ਸਹੀ, ਤਾਂ ਗੁਰੂ ਸਾਹਿਬ ਜ਼ਰੂਰ ਹੀ ਉਸ ਸੰਕਟ ਦੇ ਸਮੇਂ ਵਿੱਚ ਪਹੁੰਚ ਕੇ ਸਹਾਈ ਹੁੰਦੇ ਹਨ। ਉਹ ਭਾਈ ਸਾਹਿਬ ਬਚਨ ਕਰਨ ਲੱਗੇ, ਕੋਈ ਬਿਪਤਾ ਦਾ ਸਮਾਂ ਬਣ ਜਾਵੇ, ਕਿਸੇ ਕੰਮ ਵਿੱਚ ਰੁਕਾਵਟ ਪੈ ਜਾਵੇ, ਤਾਂ ਉਸੇ ਸਮੇਂ ਹੀ ਜਪਜੀ ਸਾਹਿਬ ਦੇ ਪਾਠ ਕਰਨੇ ਸ਼ੁਰੂ ਕਰ ਦੇਵੋ। ਉਸੇ ਸਮੇਂ ਹੀ ਗੁਰੂ ਸਾਹਿਬਾਂ ਦੀ ਸ਼ਕਤੀ ਵਰਤਣੀ ਸ਼ੁਰੂ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।